ਇੱਕ ਪਿਛਲੇ ਦਿਨੀ ਆਪਾਂ ਖਬਰ ਵੀ ਕੀਤੀ ਸੀ ਕਿ ਹਾਈ ਕੋਰਟ ਨੇ Amritpal Singh ਤੇ ਜਿਹੜਾ NSA ਵਧਾਇਆ ਹੋਇਆ ਸੀ, ਉਹਦੇ ਬਾਰੇ ਪੁੱਛਿਆ ਸੀ ਕਿ ਭਾਈ ਸਾਨੂੰ ਇਹਦਾ ਕਾਰਨ ਦੱਸੋ, ਤੁਸੀਂ ਕਿਉਂ ਵਧਾਇਆ। ਹੁਣ ਉਹਦੇ 'ਚ ਨਵੀਂ ਕੀ ਅਪਡੇਟ ਹੈ ਜੀ, ਸਰਕਾਰ ਕਿਹੜੇ ਪਾਸਿਓਂ ਨਿਕਲ ਰਹੀ ਹੈ ਇਸ ਗੱਲ ਦੇ ਵਿੱਚੋਂ?
ਹਾਂਜੀ, ਦੇਖੋ, ਗੱਲ ਇਹ ਆ ਕਿ Amritpal Singh ਹੋਰਾਂ ਤੇ ਜਿਹੜਾ NSA ਲਾਇਆ ਗਿਆ,
ਜੀ,
ਉਹਦੀ ਵਾਜਬੀਅਤ ਹੀ ਕੋਰਟ ਨੇ ਤੈਅ ਕਰਨੀ ਆ ਕਿ ਇਹ ਵਾਜਬ ਹੈ ਜਾਂ ਗੈਰ ਵਾਜਬ ਹੈ।
ਹੂੰ ਜੀ ਜੀ ਜੀ
ਤਾਂ ਉਹ ਤੋਂ ਪਹਿਲਾਂ ਇਹ ਸਾਰਾ ਕੁਝ ਜਿਹੜਾ ਹੈ ਉਹ ਇੱਕ ਪ੍ਰੋਸੈਸ ਦਾ ਹਿੱਸਾ ਹੈ ਕਿ ਰਿਕਾਰਡ ਤੇ ਆਈਆਂ ਸਾਰੀਆਂ ਚੀਜ਼ਾਂ, ਉਹਨਾਂ ਤੇ ਫਿਰ ਇੱਕ ਆਰਗੂਮੈਂਟ ਜ਼ਿਰਾ, ਤੇ ਉਸ ਤੋਂ ਬਾਅਦ ਕੋਰਟ ਦੀ ਆਪਣੀ ਆਬਜ਼ਰਵੇਸ਼ਨ, ਕੋਰਟ ਦਾ ਆਪਣਾ ਇੱਕ ਫੈਸਲਾ, ਉਸ ਤੋਂ ਬਾਅਦ ਫਿਰ ਅਗਾਂਹ ਦੀਆਂ ਗੱਲਾਂ ਨੇ।
ਫੈਸਲਾ ਜੀ।
ਤੁਹਾਨੂੰ ਯਾਦ ਹੋਣਾ ਹੈ, ਮੈਂ ਚਲਾਵੀਂ ਜਿਹੀ ਗੱਲ ਕੀਤੀ ਸੀ ਪਿਛਲੀ ਵਾਰੀ ਜਦੋਂ ਇਹ ਸੁਣਵਾਈ ਸ਼ੁਰੂ ਹੋਈ ਸੀ। ਇੱਕ ਤੇ ਇਹ ਸੀ ਕਿ ਸੁਣਵਾਈ ਲੰਬੀ ਚੱਲੇਗੀ ਮਨਜੀਤ ਜੀ, ਇਹ ਸਾਫ਼ ਸੀਗਾ, ਸਪਸ਼ਟ ਸੀ, ਕਿਉਂਕਿ ਸਾਰੀਆਂ ਧਿਰਾਂ ਨੇ ਆ ਕੇ ਜਵਾਬ ਵਗੈਰਾ ਜਿਹੜੇ ਉਹ ਦਾਖਲ ਕਰਨੇ ਹੁੰਦੇ ਆ।
ਹਾਂਜੀ ਬਿਲਕੁਲ। ਹੂੰ ਹੂੰ ਹੂੰ
ਦੂਜੀ ਚੀਜ਼, ਪੰਜਾਬ ਸਰਕਾਰ ਨੇ ਇਹ ਗੱਲ ਕਹੀ ਸੀਗੀ, ਜਾਂ ਕਹ ਲਓ ਕਿ ਸਟੇਟ ਹੁਣ ਪੰਜਾਬ ਤੇ ਕੇਂਦਰ ਕੋਈ ਵੱਖ ਨਹੀਂ ਹੈ, ਅਸੀਂ ਥੋੜਾ ਜਿਹਾ ਨਾ ਇੱਧਰ ਜ਼ਿਆਦਾ ਹੀ ਉਲਝੇ ਪਏ ਆ, ਇਹਨੇ ਸਿਫਾਰਿਸ਼ ਕੀਤੀ ਉਹਨੇ।
ਵੱਖ ਨਹੀਂ ਹੈ ਜੀ,
ਮੈਂ ਕਹਿੰਦਾ ਕਿ ਇਹ NSA ਦੋਨਾਂ ਦੇ ਰਲ ਕੇ, ਹਾਂਜੀ, ਦੋਨਾਂ ਦੇ ਰਲ ਕੇ ਚੱਲਣ ਤੋਂ ਬਾਅਦ ਲੱਗਿਆ।
ਰਲੇ ਮਿਲ ਕੇ, ਬਿਲਕੁਲ ਜੀ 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 ਸਲਾਹ ਮਸ਼ਵਰਾ ਇੱਕੋ ਹੀ ਹੈ ਓਵਰਆਲ।
ਤਾਂ ਇੱਥੇ ਇੱਕੋ ਸ਼ਬਦ ਇਸਤੇਮਾਲ ਕਰੋ, ਰਿਆਸਤ, ਸਟੇਟ।
ਰਿਆਸਤ, ਸਿਆਸਤ, ਰਿਆਸਤ, ਬਿਲਕੁਲ ਜੀ।
ਹਾਂਜੀ, ਸਿਆਸਤ, ਰਿਆਸਤ। ਤਾਂ ਇਹਨਾਂ ਨੇ ਇੱਕ ਗੱਲ ਕਹੀ ਸੀਗੀ ਕਿ ਜਨਾਬ ਅਸਲ ਦੇ ਵਿੱਚ ਕਹਾਣੀ ਇਹ ਆ ਕਿ ਇਹਨਾਂ ਦੇ ਤਾਂ ਜੇਲ੍ਹ 'ਚ ਬੈਠਿਆਂ ਦੇ ਤਾਲੁਕਾਤ ਜਿਹੜੇ ਉਹ ਵੱਖਵਾਦੀਆਂ ਨਾਲ ਆ।
ਹੂੰ ਇਹ ਗੱਲ ਇਹਨਾਂ ਨੇ ਪਹਿਲਾਂ ਵੀ ਕਹੀ ਸੀ ਉਦੋਂ ਜੀ,
ਕਹੀ ਸੀਗੀ ਨਾ, ਆਪਾਂ ਉਹ ਦੱਸੀ ਵੀ ਸੀਗੀ ਆਪਣੀ ਆਡੀਅੰਸ ਨੂੰ ਕਿ ਇਹਨਾਂ ਨੇ ਇਹ ਗੱਲ ਕਹੀ ਆ ਕਿ ਇਹਨਾਂ ਦੇ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠੇ ਹੋਣ ਦੇ ਬਾਵਜੂਦ ਵੀ ਵੱਖਵਾਦੀਆਂ ਦੇ ਨਾਲ ਸੰਪਰਕ ਆ।
ਖਬਰ ਵੀ ਕੀਤੀ ਸੀ। ਹਾਂਜੀ।
ਤਾਂ ਇਹਦਾ ਮਤਲਬ ਹੈ ਕਿ ਸਟੇਟ ਸਾਫ਼ ਕਰ ਰਹੀ ਆ ਕਿ ਇਹਨਾਂ ਨੂੰ ਰਿਆਇਤ ਦੇਣ ਦਾ ਮਤਲਬ ਇਹ ਆ ਕਿ ਤੁਸੀਂ ਇਹਨਾਂ ਨੂੰ ਖੁੱਲੇ ਛੱਡ ਦਿਓਗੇ, ਜਿਹੜੇ ਜੇਲ੍ਹ 'ਚ ਹੀ ਬੰਦ ਇਸ ਤਰ੍ਹਾਂ ਦੇ ਸੰਪਰਕ ਬਣਾਈ ਬੈਠੇ ਆ ਤਾਂ ਬਾਹਰ ਕੀ ਕਰਨਗੇ?
ਜੀ ਹੂੰ ਜੀ, ਬਿਲਕੁਲ।
ਸਾਫ਼ ਹੋ ਗਿਆ, ਸਪਸ਼ਟ ਹੋ ਗਿਆ। ਤਾਂ ਹੁਣ ਕੋਰਟ ਨੇ ਆਖਿਆ ਕਿ ਸਾਰਾ ਰਿਕਾਰਡ ਲਿਆਓ।
ਹੂੰ
ਸਾਰਾ ਰਿਕਾਰਡ ਕਿਵੇਂ ਆਏਗਾ, ਹੁਣ ਉਹ ਸੋਚਣ ਵਾਲੀ ਗੱਲ ਹੈ।
ਹੂੰ
ਸਾਡੇ ਵਰਗੇ ਨੂੰ ਲੱਗੇਗਾ ਕਿ ਯਾਰ ਕੋਈ ਥਾਣੇ ਦੀ ਫਾਈਲ ਹੋਣੀ ਆ, ਕੋਈ ਮੁਨਸ਼ੀ ਬਣਾਏਗਾ, ਉਹਦੀ ਕੋਈ ਮਿਸਲ ਬਣਾਏਗਾ, FIR ਦੀ ਕਾਪੀ ਹੋਏਗੀ ਵਗੈਰਾ ਵਗੈਰਾ ਸਾਰਾ ਕੁਝ।
ਜੀ ਜੀ
ਸਾਨੂੰ ਇਹੀ ਲੱਗਦਾ ਨਾ ਇਹੀ ਰਿਕਾਰਡ ਹੈ ਯਾਰ, ਥਾਣੇ ਵਾਲਾ ਰਿਕਾਰਡ ਆ ਜਾਏਗਾ, Amritpal Singh ਤੇ ਫਲਾਂ ਜਗ੍ਹਾ ਤੇ ਮੁਕੱਦਮਾ ਦਰਜ ਆ, ਫਲਾਂ ਜਗ੍ਹਾ ਤੇ ਆਹ ਰਿਕਾਰਡ।
ਸਾਨੂੰ ਇਹੀ ਲੱਗਦਾ ਵੀ ਉਹ ਫਾਈਲਾਂ ਹੋਣੀਆਂ ਚੱਕ ਕੇ ਲੈ ਜਾਣੀਆਂ ਉਹਨਾਂ ਨੇ, ਫੜਾ ਦੇਣੀ।
ਨਹੀਂ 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 ਨਹੀਂ, ਇਹਦੇ 'ਚ ਹੁਣ ਮੈਂ ਅੱਗੇ ਵੀ ਇੱਕ ਗੱਲ ਤੁਹਾਨੂੰ ਦੱਸੀ ਸੀਗੀ ਕਿ ਡਿਬਰੂਗੜ੍ਹ ਦੇ ਵਿੱਚ ਜਿਹੜਾ ਉਹ ਸੁਪਰੀਡੈਂਟ ਸੀਗਾ, ਜਿਸ ਵੇਲੇ ਮੋਬਾਈਲ ਬਰਾਮਦਗੀ ਦਾ ਮਸਲਾ ਚੱਲਿਆ, ਉੱਥੋਂ ਹੀ ਤੇ ਫਿਰ ਦੁਬਾਰਾ Amritpal Singh ਦਾ ਉਭਾਰ ਹੋਇਆ ਨਾ, ਤੁਹਾਨੂੰ ਯਾਦ ਹੋਣਾ।
ਹੂੰ ਜੀ, ਬਿਲਕੁਲ ਜੀ। ਹੂੰ ਹੂੰ
ਨਹੀਂ ਤਾਂ Amritpal Singh ਨੂੰ ਵਧੇਰੇ ਤੌਰ ਤੇ ਜੇ ਤੁਸੀਂ ਦੇਖੋਗੇ ਤੇ ਇੱਕ ਵਾਰੀ ਮੀਡੀਆ ਵੀ ਭੁੱਲ ਭੁਲਾ ਗਿਆ ਸੀਗਾ, ਲੋਕ ਵੀ ਕਹਿ ਲਓ ਕਿ ਧਿਆਨ ਜਿਹੜਾ ਦੂਜੇ ਪਾਸੇ ਲੈ ਗਏ ਸੀਗੇ।
ਭੁੱਲ ਇੱਕ ਵਾਰੀ ਉਹ ਠੰਡਾ ਹੋ ਗਿਆ ਸੀ ਮਾਹੌਲ ਇੱਕ ਵਾਰੀ। ਜੀ
ਉਸ ਤੋਂ ਬਾਅਦ ਭੁੱਖ ਹੜਤਾਲ ਦੀਆਂ ਖਬਰਾਂ, ਖੂਨ ਦੀ ਉਲਟੀਆਂ ਦੀਆਂ ਖਬਰਾਂ ਵਗੈਰਾ ਵਗੈਰਾ, ਚੱਲਦਾ ਚੱਲਦਾ ਕੰਮ ਇਲੈਕਸ਼ਨਾਂ ਤੱਕ ਆ ਗਿਆ।
ਜੀ।
ਪਰ ਇਸ ਦਰਮਿਆਨ ਕੀ ਹੋਇਆ ਸੀਗਾ ਕਿ ਜਿਹੜਾ ਉਹ ਸੁਪਰੀਡੈਂਟ ਸੀਗਾ ਮੌਕੇ ਦਾ, ਉਹਦੇ ਤੇ ਪਰਚਾ ਦਰਜ ਹੋ ਗਿਆ ਤੇ ਬੜਾ ਖਤਰਨਾਕ ਪਰਚਾ ਦਰਜ ਹੋਇਆ।
ਹੂੰ ਖਤਰਨਾਕ ਪਰਚਾ ਦਰਜ ਹੋ ਗਿਆ ਜੀ।
ਆਪਾਂ ਉਹਦੇ ਤੇ ਅੱਗੇ ਗੱਲ ਕੀਤੀ ਹੈ UAPA ਦਾ।
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਹੁਣ ਉਹ ਪਰਚੇ ਦਾ ਮਤਲਬ ਇਹੋ ਆ, ਉਹਦੇ ਬਾਰੇ ਵੀ ਆਪਾਂ ਇਮਾਨ ਸਿੰਘ ਖਾਰਾ ਹੋਰਾਂ ਨਾਲ ਗੱਲ ਕੀਤੀ ਸੀ ਕਿ ਉਹਦੇ 'ਚ ਕਿਸੇ ਦੂਜੇ ਬੰਦੇ ਨੂੰ ਕਿਸੇ ਵੇਲੇ ਨਾਮਜ਼ਦ ਕੀਤਾ ਜਾ ਸਕਦਾ।
ਹੂੰ
ਹੁਣ ਰੌਲਾ ਹੀ ਇਸ ਗੱਲ ਦਾ ਹੈ ਕਿ ਜੇ ਇਹਨਾਂ ਦੇ ਸੰਪਰਕ ਆ ਤਾਂ ਰਿਕਾਰਡ ਤੇ ਹੁਣ ਇਹੀ ਚੀਜ਼ ਤਾਂ ਲੈ ਕੇ ਆਉਣਗੇ ਨਾ ਕਿ ਕਿਵੇਂ ਸੰਪਰਕ ਹੈ, ਉਹ ਸਾਰਾ ਕੁਝ ਆ ਗਿਆ ਉੱਥੇ ਰਿਕਾਰਡ ਤੇ।
ਹੂੰ ਕਿਵੇਂ ਸੰਪਰਕ ਹੈ ਜੀ। ਹੂੰ
ਤਾਂ ਫਿਰ ਇੰਟੈਲੀਜੈਂਸੀ ਦੀ ਜਿਹੜੀ ਕੋਈ ਵੀ ਰਿਪੋਰਟ ਹੁੰਦੀ ਹੈ, ਉਹ ਕੋਈ ਜਨਤਕ ਤੌਰ ਤੇ ਨਹੀਂ ਦੱਸੀ ਜਾਂਦੀ।
ਜੀ।
ਇਹ ਜਾ ਕੇ ਹੁਣ ਸਾਰੀਆਂ ਚੀਜ਼ਾਂ ਇਹਨਾਂ ਨੂੰ ਅਦਾਲਤ 'ਚ ਰੱਖਣੀਆਂ ਪੈਣਗੀਆਂ ਕਿ ਬਾਈ ਆਹ ਸਾਡੇ ਕੋਲ ਪੁਖਤਾ ਸਬੂਤ ਨੇ ਇਹਨਾਂ ਚੀਜ਼ਾਂ ਦੇ।
ਹੂੰ ਹਾਂ ਬਿਲਕੁਲ
ਤਾਂ ਜੇ ਹੁਣ ਮੋਬਾਈਲ ਵਗੈਰਾ ਜਿਹੜੇ ਵਰਤੇ ਨੇ, ਉਹਨਾਂ ਦੀ ਫੋਰੈਂਸਿਕ ਸਾਰੀ ਜੋ ਵੀ ਰਿਪੋਰਟ ਹੈ ਡਿਟੇਲ ਦੇਣਗੇ, ਤਾਂ ਫਿਰ ਉਹ UAPA ਵਾਲਾ ਮੁਕੱਦਮਾ ਜਿਹੜਾ ਉਹ ਜੁੜਦਾ ਹੈ ਨਾ ਨਾਲ।
ਜੀ। ਜੁੜਦਾ ਜੇ ਸਾਬਿਤ ਹੁੰਦਾ ਜੀ।
ਮੈਂ ਜਿਵੇਂ ਅੱਗੇ ਵੀ ਕਿਹਾ ਸੀਗਾ ਕਿ ਉਹ ਵੀ ਹਾਲੇ ਆਪਾਂ ਨੂੰ ਵੇਖਣਾ ਪਏਗਾ NSA ਤੋਂ ਇਲਾਵਾ, ਕਿਉਂਕਿ ਉਹਦੇ 'ਚ ਸਪਸ਼ਟ ਤਾਂ ਇੱਕੋ ਸੁਪਰੀਡੈਂਟ ਦਾ ਨਾਮ ਆ,
ਹੂੰ ਤੁਸੀਂ ਉਦੋਂ ਦੱਸੀ ਸੀ ਵੀ ਕੁਝ ਬਚਾ ਕੇ ਵੀ ਰੱਖਦੇ ਆ ਵੀ ਇੱਧਰ ਨਿਬੇੜ ਲਓ ਫਿਰ ਉਹ ਲਾ ਲਾਂਗੇ, ਹਨਾ ਜੀ।
ਕੁਝ ਬਚਾ ਕੇ ਰੱਖ ਲੈਂਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਇਸ ਕਰਕੇ ਇਹ ਇੰਨਾ ਸਿੱਧਾ ਮਾਮਲਾ ਹੁਣ ਜਾਪ ਨਹੀਂ ਰਿਹਾ ਕਿ ਕਿਉਂਕਿ ਸਰਕਾਰ ਦਾ ਯਾਨੀ ਸਟੇਟ ਦਾ ਜਿਹੜਾ ਰੁਖ ਇਹੋ ਆ ਕਿ ਇਹਨਾਂ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ ਜੀ, ਨਹੀਂ ਦਿੱਤੀ ਜਾਣੀ ਚਾਹੀਦੀ।
ਮਤਲਬ ਕੁਝ ਲੋਕ ਕਹਿੰਦੇ ਨਾ ਕਿ ਬਈ RSS ਕਰਾਏਗੀ, ਇਸ ਤਰ੍ਹਾਂ ਕਰੇਗੀ, ਉਸ ਤਰ੍ਹਾਂ ਕਰੇਗੀ, ਉਹ ਯਾਨੀ ਇੱਕ ਕਹਿ ਲਓ ਕਿ ਕਾਲਪਨਿਕ ਸੰਭਾਵੀ ਦ੍ਰਿਸ਼ਟਾਂਤ ਜਿਹੜਾ ਉਹ ਬਣਾਇਆ ਜਾਂਦਾ ਹੈ ਕਿ ਇਸ ਤਰ੍ਹਾਂ ਹੋ ਜਾਏਗਾ।
ਹੂੰ ਜੀ।
ਪਰ ਤੁਸੀਂ ਇਹ ਸੋਚ ਕੇ ਦੇਖੋ ਨਾ ਕਿ ਉਹ ਤਾਂ ਬਹੁਤ ਸਖਤ ਵਿਰੋਧ ਕਰ ਰਹੇ ਆ, ਸਖਤ ਵਿਰੋਧ ਕਰ ਰਹੇ ਆ ਕਿ ਨਹੀਂ ਨਹੀਂ ਨਹੀਂ, ਇਹਨਾਂ ਨੂੰ ਕੋਈ ਰਿਆਇਤ ਨਹੀਂ ਦਿੱਤੀ ਜਾਣੀ ਚਾਹੀਦੀ।
ਹੂੰ ਹੂੰ ਜੀ। ਉਹ ਇੱਕ ਸਪਸ਼ਟ ਜਿਹੀ ਲਾਈਨ ਉਹਦੇ ਵਿੱਚ ਉਹਨਾਂ ਨੇ ਲਿਖੀ ਹੋਈ ਹੈ, ਕਹਿ ਰਹੇ ਆ ਵੀ ਜੇ ਇਹਨਾਂ ਨੂੰ NSA ਇਹਨਾਂ ਤੋਂ ਹਟਾਉਣ ਦਾ ਸਿੱਧਾ ਮਤਲਬ ਹੈ ਪੰਜਾਬ ਦਾ ਮਾਹੌਲ ਖਰਾਬ ਕਰਨਾ। ਉਹ ਉਹਨਾਂ ਦਾ ਕਹਿਣ ਦਾ ਇਹ ਮਤਲਬ ਹੈ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਜੇ ਉਹ ਕਹਿ ਰਹੇ ਨੇ ਤਾਂ ਉਹ ਆਪਣੀ ਜੋ ਉਹਨਾਂ ਦੀ ਕਾਰਕਰਦਗੀ ਰਹੀ ਹੈ NSA ਦੇ ਮੁਤਲਕ ਉਹਨੂੰ ਜਾਇਜ਼ ਠਹਿਰਾ ਰਹੇ, ਪਰ ਕੋਰਟ ਨੇ ਫੈਸਲਾ ਲੈਣਾ ਨਾ ਸੁਖਮ ਸਾਹਿਬ, ਸਾਰੇ ਆਰਗੂਮੈਂਟ ਤੋਂ ਬਾਅਦ, ਜ਼ਿਰਾ ਤੋਂ ਬਾਅਦ ਫੈਸਲਾ ਤਾਂ ਕੋਰਟ ਨੇ ਲੈਣਾ।
ਹੂੰ ਜੀ ਜੀ ਬਿਲਕੁਲ। ਕੋਰਟ ਨੇ ਲੈਣਾ ਜੀ।
ਹਾਲਾਂਕਿ ਇਹਦੇ 'ਚ ਮੈਂ ਇੱਕ ਚੀਜ਼ ਹੋਰ ਐਡ ਕਰ ਦੇਵਾਂ, ਜੱਗੀ ਜੌਹਲ ਬੜਾ ਚਰਚਿਤ ਨਾਮ, ਤਾਂ ਜੱਗੀ ਜੌਹਲ ਨੂੰ ਰਾਹਤ ਨਹੀਂ ਮਿਲੀ, ਇੱਕ ਬੇਲ ਲੱਗੀ ਸੀਗੀ ਕਿਉਂਕਿ ਮੁਕੱਦਮੇ ਕਈ ਨੇ, ਸ਼ਾਇਦ ਜੱਗੀ ਜੌਹਲ ਨੂੰ 7 ਸਾਲ ਹੋ ਗਏ ਨੇ ਅੰਦਰ, ਤਾਂ ਹਾਈ ਕੋਰਟ ਨੇ ਜ਼ਮਾਨਤ ਤੇ ਪ੍ਰਵਾਨ ਨਹੀਂ ਕੀਤੀ ਇਹਨਾਂ ਚੀਜ਼ਾਂ ਦੇ ਮੱਦੇਨਜ਼ਰ ਹੀ।
ਹਾਂਜੀ। ਹੂੰ ਜੀ। ਹੂੰ
ਗਵਾਹ ਪ੍ਰਭਾਵਿਤ ਹੋਣਗੇ ਜੀ, ਜਾਂ ਕਹਿ ਲਓ ਕਿ ਇਹ ਜੱਗੀ ਜੌਹਲ ਨੂੰ ਪਤਾ ਸੀਗਾ ਫਲਾਣਾ ਕੌਣ ਆ, ਫਲਾਣਾ ਕੌਣ ਆ। ਪਰ ਨਾਲ ਇਹ ਜ਼ਰੂਰ ਕਹਿ ਦਿੱਤਾ ਗਿਆ ਕਿ ਬਾਈ ਜਿਹੜਾ ਟਰਾਇਲ ਹੈ, ਟਰਾਇਲ ਨੂੰ ਥੋੜਾ ਸਪੀਡੀ ਕਰੋ, ਟਰਾਇਲ ਬਹੁਤ ਸਲੋ ਹੈ।
ਜੀ। ਹੂੰ ਜੀ
ਤਾਂ ਇਹ ਵੀ ਮੈਂ ਥੋੜਾ ਐਡੀਸ਼ਨ ਕਰ ਦਿੱਤਾ ਤੁਹਾਡੇ ਇਸ ਗੱਲਬਾਤ ਦਾ।
ਜੀ ਜੀ ਬਿਲਕੁਲ। ਚਲੋ ਇਹਦਾ ਫਿਰ ਹਜੇ ਤਾਂ ਕਹਿ ਸਕਦੇ ਹਾਂ ਕਿ ਸਾਰਾ ਕੁਝ ਹੀ ਪੈਂਡਿੰਗ ਪਿਆ, ਜਦੋਂ ਤੱਕ ਕੋਰਟ ਕੋਈ ਫੈਸਲਾ ਨਹੀਂ ਲੈਂਦੀ ਉਦੋਂ ਤੱਕ ਕੁਝ ਨਹੀਂ ਕਿਹਾ ਜਾ ਸਕਦਾ ਨਾ, ਉਦੋਂ ਤੱਕ ਤਾਂ ਸਿਰਫ ਇਹ ਕਿਆਸ ਰਾਈਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਇੱਧਰ ਸਿੰਘ ਸਾਹਿਬ ਕਹਿ ਰਹੇ ਨੇ ਕਿ ਵਨ ਨੇਸ਼ਨ ਵਨ ਇਲੈਕਸ਼ਨ ਤੇ ਕੋਈ ਚਾਨਣਾ ਪਾਓ। ਇਹ ਸਿੰਘ ਸਾਹਿਬ ਆਪਾਂ ਗੱਲ ਕਰ ਚੁੱਕੇ ਹਾਂ ਜੀ, ਇਸ ਤੇ ਚੰਗੀ ਤਰ੍ਹਾਂ ਗੱਲ ਹੋਈ ਹੈ ਕੀ ਸਿਸਟਮ ਹੈ ਇਹਨਾਂ ਦਾ। ਬਾਕੀ ਅਜੇ ਇਹ ਵੀ ਆਪਾਂ ਕੱਲ ਇਹਦੇ 'ਚ ਡਿਟੇਲ 'ਚ ਗੱਲ ਕੀਤੀ ਸੀ ਕਿ ਪ੍ਰੋਸੈਸ ਹੀ ਹੈ, ਇਹ ਵੀ ਅਜੇ ਕੋਈ ਫੈਸਲਾ ਇਹਦੇ 'ਤੇ ਨਹੀਂ ਹੈ
ਹਾਂਜੀ ਹਾਂਜੀ, ਬਿਲਕੁਲ, ਕੈਬਨਿਟ ਨੇ ਅਪਰੂਵਲ ਦਿੱਤੀ ਆ, ਜਦ ਕਿ ਇੱਕ ਬਹੁਤ ਵੱਡਾ ਕੱਲ ਇਸ ਗੱਲ ਨੂੰ ਲੈ ਕੇ ਭੰਬਲ ਭੂਸਾ ਖੜਾ ਹੋ ਗਿਆ ਕਿ ਇਹ ਲਾਗੂ ਹੋ ਗਿਆ।
ਜੀ। ਹੂੰ ਹੂੰ
ਨਹੀਂ ਨਹੀਂ, ਵਨ ਨੇਸ਼ਨ ਵਨ ਇਲੈਕਸ਼ਨ ਲਾਗੂ ਨਹੀਂ ਹੋਇਆ।
ਜੀ।
ਉਹਦੇ ਚ 18, ਮੈਂ ਕੱਲ ਚੈੱਕ ਕੀਤਾ, 18 ਤਰਮੀਮਾਂ ਕਰਨੀਆਂ ਪੈਣਗੀਆਂ ਉਹਨਾਂ ਨੂੰ। ਤੁਸੀਂ ਸੋਚ ਕੇ ਦੇਖੋ, ਕਾਨੂੰਨ ਦੇ ਵਿੱਚ 18 ਤਰਮੀਮਾਂ, ਤੇ ਕਾਂਗਰਸ ਤੇ ਰਸਾ ਇੱਕ ਪਾਸੇ ਖਿੱਚ ਕੇ ਖੜੀ ਹੋ ਗਈ ਆ।
ਹੂੰ ਜੀ। ਹੂੰ
ਉਹਨਾਂ ਆਖਿਆ ਕਿ ਇਹ ਤੇ ਬਹੁਤ ਮਾੜੀ ਚੀਜ਼ ਹੈ, ਅਸੀਂ ਲਾਗੂ ਨਹੀਂ ਹੋਣ ਦੇਵਾਂਗੇ।
ਜੀ ਬਿਲਕੁਲ ਬਿਲਕੁਲ।
ਤਾਂ ਇਹਦਾ ਮਤਲਬ ਹੈ ਕਿ ਇਹਨਾਂ ਨੂੰ ਪਾਸ ਕਰਵਾਉਣਾ ਨਰਿੰਦਰ ਮੋਦੀ ਜੀ ਵਾਸਤੇ ਕੋਈ ਸੌਖਾ ਕਾਰਜ ਨਹੀਂ ਹੈ, ਬਹੁਤ ਜ਼ੋਰ ਲੱਗੇਗਾ।
ਸੌਖਾ ਕੰਮ ਨਹੀਂ ਹੈ ਜੀ, ਬਿਲਕੁਲ। ਹੂੰ ਹੂੰ ਹੂੰ
ਇਨਫੈਕਟ ਕਹਿ ਲਓ ਕਿ ਪੂਰਾ ਪੂਰਾ ਜ਼ੋਰ ਲੱਗੇਗਾ।
ਜੀ, ਪੂਰਾ ਪੂਰਾ ਜ਼ੋਰ ਲੱਗੇਗਾ ਕਬੱਡੀ ਵਾਲਿਆਂ ਨੂੰ। ਤੇ ਇੱਧਰ ਦਲਵੀਰ ਜੀ ਕਹਿ ਰਹੇ ਨੇ ਕਿ ਬਰੈਂਪਟਨ ਤੋਂ, ਕੈਨੇਡਾ ਤੋਂ ਆਪਾਂ ਨੂੰ ਡੇਲੀ ਸੁਣਦੇ ਆ, ਸ਼ਿਫਟ ਸ਼ੁਰੂ ਕਰਕੇ ਕਹਿੰਦੇ ਪ੍ਰੋਗਰਾਮ ਅਸੀਂ ਤੁਹਾਡਾ ਸੁਣਦੇ ਆ। ਮਲਕੀਤ ਜੀ ਕਹਿ ਰਹੇ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਮਾਲੀ ਤੇ ਅੰਮ੍ਰਿਤਪਾਲ ਕਹਿੰਦੇ ਇਹਨਾਂ ਦੇ ਗਲੇ ਦੀ ਹੱਡੀ ਬਣ ਜਾਏਗਾ। ਇਹ ਦੇਖੋ ਜੀ ਹੁਣ ਕਿਵੇਂ ਮਾਹੌਲ ਬਣਦਾ, ਇਹ ਬਾਹਰ ਆਉਣ ਦਿੰਦੇ ਆ ਕਿ ਨਹੀਂ, ਮੌਕਾ ਦਿੰਦੇ ਆ ਇਸ ਚੀਜ਼ ਦਾ ਕਿ ਨਹੀਂ?
ਇਹ ਤੇ ਹਾਂ ਬਿਲਕੁਲ ਜੀ, ਬਿਲਕੁਲ। ਹਾਂ ਜੀ, ਕੁਝ ਸੱਜਣ ਕਹਿ ਰਹੇ ਆ ਕਿ ਇੰਜੀਨੀਅਰ ਰਾਸ਼ਿਦ ਨੂੰ ਰਾਹਤ ਮਿਲੀ ਹੈ, ਤਾਂ ਇੰਜੀਨੀਅਰ ਰਾਸ਼ਿਦ ਦਾ ਮਸਲਾ ਬਿਲਕੁਲ ਉਲਟ ਹੈ ਸਾਹਿਬ।
ਜੀ ਜੀ। ਹੂੰ
ਉਹਦੇ ਤੇ ਤਾਂ ਸਿੱਧੇ ਤੌਰ ਤੇ ਕਹਿ ਲਓ ਕਿ ਸਵਾਲ ਚੁੱਕੇ ਜਾ ਰਹੇ ਆ, ਜਿਹੜੀ ਉੱਥੋਂ ਦੀ ਕਹਿ ਲਓ ਕਿ ਮੁਖਾਲਫ ਧਿਰ ਆ, ਜਿਹਦੇ ਵਿੱਚ ਕਈ ਤਨਜ਼ੀਮਾਂ ਨੇ ਜੰਮੂ ਕਸ਼ਮੀਰ 'ਚ, ਉਹ ਕਹਿ ਰਿਹਾ ਕਿ ਇੰਜੀਨੀਅਰ ਰਾਸ਼ਿਦ ਨੂੰ ਵੋਟਾਂ ਤੋੜਨ ਵਾਸਤੇ ਛੱਡਿਆ ਗਿਆ।
ਜੀ। ਹੂੰ
ਇਹ ਆਪਾਂ ਉਸ ਦਿਨ ਖਬਰ ਕਰਦਿਆਂ ਕਿਹਾ ਸੀਗਾ ਕਿ ਇਹ ਸਵਾਲ ਉੱਠੇਗਾ, ਪਰ ਘੱਟੋ ਘੱਟ ਇੱਕ ਗਰਾਊਂਡ ਤਾਂ ਬਣਦਾ ਨਾ Amritpal Singh ਹੋਰਾਂ ਬਾਰੇ।
ਜੀ ਜੀ ਗਰਾਊਂਡ ਤਾਂ ਬਣਦਾ ਬਿਲਕੁਲ ਜੀ।
ਉਹ ਗਰਾਊਂਡ ਜਿਹੜਾ ਦਿੱਤਾ ਜਾਏਗਾ, ਉਹ ਹਾਈ ਕੋਰਟ ਜੇ ਮੰਨ ਲਓ ਐਨਐਸਏ ਵਾਜਬ ਠਹਿਰਾ ਦਿੰਦਾ, ਤਾਂ ਉਸ ਤੋਂ ਬਾਅਦ ਜਦੋਂ ਕੋਈ ਜ਼ਿਮਨੀ ਚੋਣ ਦਾ ਜਾਂ ਐਸਜੀਪੀਸੀ ਚੋਣ ਦਾ ਮੌਕਾ ਬਣੇਗਾ, ਤਾਂ ਫਿਰ ਉਹ ਗਰਾਊਂਡ ਉੱਥੇ ਕੰਮ ਆ ਸਕਦਾ ਕਿ ਐਟਲੀਸਟ ਜੇ ਤੁਸੀਂ ਐਨਐਸਏ ਖਤਮ ਨਹੀਂ ਕਰਨਾ ਜਾਂ ਕਹਿ ਲਓ ਕਿ ਕੋਈ ਪੱਕੀ ਜ਼ਮਾਨਤ ਨਹੀਂ ਦੇਣੀ, ਰੈਗੂਲਰ ਬੇਲ ਨਹੀਂ ਦੇਣੀ, ਤਾਂ ਬਾਈ ਇਲੈਕਸ਼ਨ ਵਾਸਤੇ ਤਾਂ ਫਿਰ ਰਿਆਇਤ ਦਿਓ, ਕਿਉਂਕਿ ਕੇਜਰੀਵਾਲ ਅਤੇ ਇੰਜੀਨੀਅਰ ਰਾਸ਼ਿਦ ਸਾਰੇ ਮੁਕੱਦਮੇ ਵੈਸੇ ਵੱਖੋ ਵੱਖਰੇ ਆ, ਇਹਨਾਂ ਦਾ ਵੱਖਰਾ NSA ਵਾਲਾ, ਉਹ ਲਿਕਰ ਕੇਸ ਸੀਗਾ ਸਕੈਮ ਵਾਲਾ, ਤੇ ਤੀਸਰਾ ਇਹ ਆ ਗਿਆ UAPA।
ਹੂੰ ਜੀ ਉੱਥੇ ਕੰਮ ਆ ਸਕਦਾ ਬਿਲਕੁਲ। ਹੂੰ ਜੀ ਜੀ। ਹੂੰ ਜੀ। ਹੂੰ ਹੂੰ। ਜੀ ਜੀ।
ਕੇਸ ਵੱਖੋ ਵੱਖਰੇ ਆ, ਪਰ ਆਪਾਂ ਜੇ ਦੇਖੀਏ ਕਿ ਸਿਆਸੀ ਕਹਿ ਲਓ ਕਿ ਹਸਤੀ ਦੇ ਤੌਰ ਤੇ ਕਿ ਉਹ ਗਰਾਊਂਡਸ ਫਿਰ ਜਿਹੜੇ ਆ ਉਹ ਇਹਨਾਂ ਵਾਰੀ ਵੀ ਵਰਤੋਂ ਚ ਆਉਣਗੇ ਜ਼ਰੂਰ, ਪ੍ਰਮਾਣ ਹੁੰਦੇ ਆ ਕਿ ਨਹੀਂ ਆਪਾਂ ਕਹਿ ਨਹੀਂ ਸਕਦੇ।
ਹੂੰ ਹੂੰ। ਜੀ ਜੀ। ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੱਸੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਵੀ। ਖੁਸ਼ ਢਿੱਲੋਂ ਜੀ ਕਹਿ ਰਹੇ ਕਿ ਬਲਜਿੰਦਰ ਵੀਰ ਜੀ, ਇਹ ਰਾਸ਼ਿਦ ਜਿਹੜਾ ਸੀ ਉਹਨੂੰ ਕਸ਼ਮੀਰ ਦੀਆਂ ਵੋਟਾਂ ਦੇ ਵਿੱਚ ਫਾਇਦਾ ਲੈਣ ਵਾਸਤੇ ਉਹਨਾਂ ਨੇ।
ਨਹੀਂ, ਉਹ ਉੱਥੇ ਦੋਸ਼ ਲੱਗ ਰਹੇ ਨੇ।
ਜੀ।
ਉੱਥੋਂ ਦੇ ਜਿਹੜੇ ਹੈਗੇ ਆ ਸਿਆਸਤਦਾਨ, ਉਹ ਇਸ ਗੱਲ ਤੇ ਸਵਾਲ ਕਰ ਰਹੇ ਨੇ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਇਹ ਸਵਾਲ ਹੋਣਗੇ ਤੇ ਸਵਾਲ ਸ਼ਾਇਦ ਇਹ ਇੱਧਰ ਆਪਣੇ ਵਾਲੇ ਪਾਸੇ ਕਿਤੇ ਕੰਮ ਆ ਜਾਣ, ਇਹ ਹੁਣ ਮੌਕਾ ਦੱਸੇਗਾ।